ਸੰਤ ਬਾਬਾ ਰਣਜੀਤ ਸਿੰਘ ਦੀ ਬਰਸੀ ਦੇ ਸਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਨ ਵਿਭਾਗ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਵਨ ਵਿਭਾਗ ਅਧਿਕਾਰੀ ਤੀਰਥ ਰਾਮ ਨੇ ਦੱਸਿਆ ਕਿ ਇਹ ਛਬੀਲ ਸਾਰੇ ਸਟਾਫ ਦੇ ਸਹਿਯੋਗ ਨਾਲ ਲਗਾਈ ਜਾਂਦੀ ਹੈ। Retired bank manager cooperative society Gopi Chand Sharma ਨੇ ਦੱਸਿਆ ਕਿ ਇਹ ਛਬੀਲ ਸਾਰੇ ਇਲਾਕਾ ਵਾਸੀਆਂ ਅਤੇ ਵਨ ਵਿਭਾਗ ਦੇ ਸਹਿਯੋਗ ਦੇ ਨਾਲ ਲਗਾਈ ਜਾ ਰਹੀ ਹੈ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਅੱਜ ਮਿਤੀ ਤੇਰਾਂ ਪੰਜ ਚੌਵੀ ਨੂੰ ਸੰਤ ਰਣਜੀਤ ਸਿੰਘ ਭੋਗਪੁਰ ਵਾਲੇ ਸੰਤਾਂ ਦੀ ਬਰਸੀ ਦੀ ਯਾਦ ਵਿੱਚ ਵਣ ਵਿਭਾਗ ਵੱਲੋਂ ਸਮੂਹ ਸਟਾਫ ਵੱਲੋਂ ਇਕੱਠੇ ਹੋ ਕੇ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ ਤੇ ਹਰ ਸਾਲ ਦੀ ਤਰ੍ਹਾਂ ਸਮੂਹ ਸਟਾਫ ਦੇ ਸਹਿਯੋਗ ਦੇ ਨਾਲ ਇਹ ਸਾਰਾ ਪ੍ਰੋਗਰਾਮ ਰਲ ਮਿਲ ਕੇ ਸਾਰਿਆਂ ਦੀ ਸਾਂਝਾ ਕਰਵਾਇਆ ਜਾਂਦਾ ਹੈ। ਧੰਨਵਾਦ ਜੀ।
ਸਾਲ ਦੀ ਤਰ੍ਹਾਂ ਬਾਬਾ ਜੀ ਦੇ ਜਨਮ ਸਥਾਨ ਤੇ ਹਰ ਤਰ੍ਹਾਂ ਦੀ ਛਬੀਲ ਪਾਈ ਲਾਈ ਜਾਂਦੀ ਹੈਗੀ ਆ। ਹਰ ਤਰ੍ਹਾਂ ਦੀ ਇਹ ਵਣ ਵਿਭਾਗ ਵੱਲੋਂ ਲਾਈ ਜਾਂਦੀ ਹੈਗੀ ਆ। ਇਹ ਸਾਰੇ ਦੇ ਸਹਿਯੋਗ ਦੇ ਨਾਲ ਇਹ ਛਬੀਲ ਹਰ ਤਰ੍ਹਾਂ ਸਾਲ ਲਵਾਈ ਜਾਂਦੀ ਹੈਗੀ ਆ। ਅਸੀਂ ਧੰਨਵਾਦ ਜੀ।